ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਸ਼ਮੇਸ਼ ਸਪੋਰਟਸ ਕਲੱਬ ਮਾਂਗਾ ਦੇ ਪ੍ਰਧਾਨ ਹੋਣ ਦੇ ਨਾਤੇ ਸਾਰੇ ਖੇਡ ਪ੍ਰੇਮੀਆਂ ਨੂੰ ਇਹ ਸੂਚਿਤ ਕਰਦਾ ਹੈ ਕਿ ਸਾਡੇ ਨਗਰ ਦੇ ਵਿੱਚ ਹਰ ਸਾਲ ਹੀ ਆਪਾਂ ਖੇਡ ਮੇਲਾ ਕਰਾਉਂਦੇ ਆ। ਇਸ ਸਾਲ ਆਪਾਂ ਤੇਰਾਂ ਚੌਦਾਂ ਦਸੰਬਰ ਨੂੰ ਖੇਡ ਮੇਲਾ ਰੱਖਿਆ ਹੈ, ਜਿਸ ਦੇ ਵਿੱਚ ਪੰਜਾਹ ਕਿਲੋ ਵਰਗ ਦੀ ਬੱਚਿਆਂ ਦੀ ਕਬੱਡੀ ਦੇ ਮੈਚ, ਪਚੱਤਰ ਕਿਲੋ ਤੇ ਓਪਨ ਕਲੱਬ, ਪਚੱਤਰ ਕਿਲੋ ਤੇ ਓਪਨ ਕਲੱਬ ਦੀਆਂ ਸੱਦੀਆਂ ਹੋਈਆਂ ਟੀਮਾਂ ਉਹ ਖੇਡਣਗੀਆਂ। ਪੰਜਾਹ ਕਿਲੋ ਜਿਹੜੀ ਬੱਚਿਆਂ ਦੀ ਟੀਮ ਹੈ, ਉਹਨੂੰ ਖੁੱਲ੍ਹਾ ਸੱਦਾ। ਉਸ ਤੋਂ ਇਲਾਵਾ ਰੱਸਾਕਸ਼ੀ ਦੇ ਮੁਕਾਬਲੇ ਹੋਣਗੇ ਜੀ, ਚਾਰ ਕੁਇੰਟਲ ਸਤਾਰਾਂ ਸਾਲ ਦੇ ਬੱਚਿਆਂ ਦੇ ਮੁਕਾਬਲੇ ਤੇ ਰੱਸਾਕਸ਼ੀ ਦੇ ਛੇ ਕੁਇੰਟਲ ਦੇ ਮੁਕਾਬਲੇ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ। ਤੇ ਸਾਰੇ ਹੀ ਖੇਡ ਪ੍ਰੇਮੀਆਂ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਹੈ ਸਾਰੇ ਕਲੱਬ ਵੱਲੋਂ, ਮੇਰੇ ਨਾਲ ਸਾਡੇ ਨਵੇਂ ਬਣੇ ਸਰਪੰਚ ਸਾਹਿਬ ਖੜੇ ਨੇ, ਸਾਰੀ ਪੰਚਾਇਤ ਵੱਲੋਂ ਅਤੇ ਸਾਰੇ ਨਗਰ ਦੇ ਪਤਵੰਤੇ ਸੱਜਣਾ ਵੱਲੋਂ ਬਹੁਤ ਹੀ ਨਿਮਰਤਾ ਦੇ ਨਾਲ ਬੇਨਤੀ ਹੈ ਕਿ ਤੇਰਾਂ ਤੇ ਚੌਦਾਂ ਦਸੰਬਰ ਨੂੰ ਵੱਧ ਚੜ੍ਹ ਕੇ ਆਪਣੇ ਸਮੇਂ ਨੂੰ ਕੱਢ ਕੇ ਮਾਂਗੇ ਦੀਆਂ ਖੇਡ ਗਰਾਊਂਡਾਂ ਦੇ ਵਿੱਚ ਹਾਜ਼ਰ ਹੋਣ ਦੀ ਅਪੀਲ ਕੀਤੀ ਜਾਂਦੀ ਹੈ, ਬੇਨਤੀ ਕੀਤੀ ਜਾਂਦੀ ਹੈ। ਆਪ ਜੀ ਨੇ ਵੱਧ ਤੋਂ ਵੱਧ ਹੌਸਲਾ ਸਾਡਾ ਵਧਾਉਣਾ ਤੇ ਰੌਣਕ ਨੂੰ ਵਧਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।